ਭਾਰਤ ਛੇੜਿਆ ਆ, ਹੈਂ? ਤੁਸੀਂ ਕਾਹਦੀ ਲੜਾਈ ਛੇੜੀ ਓ? ਤੁਸੀਂ ਤਾਂ ਮੈਨੂੰ ਏਦਾਂ ਲੱਗਦੀਆਂ ਜਿੱਦਾਂ ਦੋਏ ਜਣੀਆਂ ਕਾਰਗਿਲ 'ਚ ਜੰਮੀਆਂ ਹੁੰਦੀਆਂ ਆ।
ਵੇ ਪੁੱਤ, ਵੇ ਮੈਂ ਕਾਹਨੂੰ ਲੜਦੀ ਆ?
ਹੋਇਆ ਕੀ ਆ?
ਵੇ ਤੈਨੂੰ ਤਾਂ ਪਤਾ ਹੀ ਆ, ਮੇਰੇ ਗੋਡੇ ਦੁਖਦੇ ਰਹਿੰਦੇ ਆ। ਜੇ ਮੈਨੂੰ ਕੋਈ ਕੰਮ ਕਹਿਨੀ ਆ ਤਾਂ ਅੱਗਿਓਂ ਸਿਰ ਚੜ੍ਹਦੀ ਆ।
ਇਹ ਮੇਰੀ ਗੱਲ ਸੁਣ ਲੈ, ਤੂੰ ਸਾਡੀ ਮਾਂ ਦੇ ਸਿਰ ਚੜ੍ਹਦੀ ਆ, ਸਾਡੀ ਮਾਂ ਨੂੰ ਬੋਲਦੀ ਆ, ਲੜਦੀ ਆ, ਉਹਦੇ ਨਾਲ ਗੱਲ ਕੀ ਆ?
ਵੇ ਆਪਣੀ ਮਾਂ ਨੂੰ ਸਮਝਾ ਲਾ, ਸਾਰਾ ਦਿਨ ਕੁੱਤੀ ਕੁੱਤੇ ਵਾਂਗੂ ਭੌਂਕਦੀ ਆ।
ਆ ਸੁਣ ਲਾ।
ਹਾਂ, ਕੀ ਕਹਿੰਦੀ ਆ?
ਤੇਰੇ ਸਾਹਮਣੇ ਮੈਨੂੰ ਕੁੱਤੀ ਕਹੀ ਜਾਂਦੀ ਆ।
ਉਹ ਦੰਦੀ ਵੱਢ ਸਾਲੀ ਦੇ, ਇਹ ਹੁਣ ਨੂੰ ਤਾਂ ਤੂੰ ਹਲਕੀ ਹੁੰਦੀ, ਹੈਂ? ਪੂਛ ਚੱਕ ਕੇ ਇਹਨੂੰ ਫੜਿਆ ਹੁੰਦਾ ਹੁਣ ਨੂੰ ਤਾਂ।
ਇਹ ਤਾਂ ਹਰ ਵੇਲੇ ਕੁੱਤੇ ਵਾਂਗੂ ਭੌਂਕਦੀ ਆ।
ਇਹ ਮੇਰੀ ਗੱਲ ਸੁਣ, ਇਹ ਤੂੰ ਸਾਡੀ ਮਾਂ ਨੂੰ ਕੁੱਤੀ ਕਹਿੰਦੀ ਆ। ਇਹ ਮੇਰੀ ਗੱਲ ਸੁਣ, ਕਦੇ ਤੂੰ ਕਹਿੰਦੀ ਆ ਵੀ ਮੈਨੂੰ ਕਹਿੰਦੀ ਆ, ਕਦੇ ਮੈਨੂੰ ਦੁੱਧ 'ਚ ਪੱਤੀ ਪਾ ਕੇ ਦੇ ਦਿਓ, ਕਦੇ ਤੂੰ ਮੈਨੂੰ ਕਹਿੰਦੀ ਚਾਹ ਬਣਾ ਕੇ ਦੇ ਦੇ, ਕਦੇ ਤੂੰ ਮੈਨੂੰ ਕਹਿੰਦੀ ਆ ਕੱਪੜੇ ਧੋ ਦੇ, ਕਦੇ ਤੂੰ ਮੈਨੂੰ ਕਹਿੰਦੀ ਆ ਭਾਂਡੇ ਮਾਂਜ ਦੇ। ਇਹ ਇੰਨਾ ਕੰਮ ਮੈਂ ਕਰਦਾ, ਘਟੀਆ ਕਿਸਮ ਦੀ ਬੇਵਕੂਫ ਔਰਤ ਹੈ।
ਵੇ ਜੇ ਚਾਰ ਕੱਪੜੇ ਧੋ ਲੈ ਤਾਂ ਕੀ ਪਰਲੋ ਆ ਗਈ? ਵੇ ਮੈਂ ਵੀ ਸਾਰਾ ਦਿਨ ਘਰ ਦਾ ਕੰਮ ਕਰਦੀ ਆ, ਵੇ ਮੈਂ ਕਿਹੜਾ ਵਿਹਲੀ ਰਹਿੰਦੀ ਆ?
ਇਹ ਕਿਹੜਾ ਘਰ ਸਮਾਜਦੀ ਆ ਤੂੰ? ਸਾਰੀ ਦਿਹਾੜੀ ਘਰ ਵਿੱਚ ਕੰਮ ਕਰਦੀ ਆ, ਹੈਂ? ਹਰ ਵੇਲੇ ਫੋਨ ਤੇ ਤਾਂ ਬੈਠੀ ਰਹਿੰਦੀ ਆ। ਇਹ ਕਦੇ ਆਪਣੀ ਮਾਂ ਨੂੰ ਫੋਨ, ਕਦੇ ਆਪਣੀ ਭੈਣ ਨੂੰ ਫੋਨ, ਕਦੇ ਆਪਣੇ ਭਰਾ ਨੂੰ ਫੋਨ, ਕਿਹੜਾ ਕੰਮ ਕਰਦੀ ਆ ਤੂੰ?
ਵੇ ਮੇਰੀ ਗੱਲ ਸੁਣ, ਵੇ ਜਿੱਦਣ ਦੀ ਤੇਰੇ ਨਾਲ ਵਿਆਹੀ ਆ, ਨਾ ਚੰਗਾ ਖਾਣ ਨੂੰ, ਨਾ ਚੰਗਾ ਪਹਿਨਣ ਨੂੰ, ਘਟੀਆ ਕਿਸਮ ਦੇ ਨੰਗ।
ਅੱਛਾ, ਅਸੀਂ ਘਟੀਆ ਕਿਸਮ ਦੇ ਨੰਗ। ਇਹ ਪਹਿਲਾਂ ਕਿਤੇ ਤੂੰ ਮਹੱਲਾ ਮੰਗ ਕੇ ਖਾਂਦੀ ਰਹੀ ਆ ਕਿ ਸ਼ਨੀਵਾਰ ਮੰਗਣ ਜਾਂਦੀ ਸੀ ਡੋਲੂ ਚੱਕ ਕੇ, ਸ਼ਨੀਵਾਰ ਆ, ਸ਼ਨੀਵਾਰ ਆ? ਇਹ ਸਾਨੂੰ ਨੰਗ ਦੱਸਦੀ ਆ। ਇਹ ਜਿੱਦਣ ਤੁਹਾਡੇ ਤੈਨੂੰ ਵਿਆਹਣ ਗਿਆ ਮੈਂ, ਇਹ ਸਾਰੇ ਪਿੰਡ ਦੇ ਉੱਪਰ ਦੀ ਗੇੜੇ ਲਾਈ ਗਏ, ਗੇੜੇ ਲਾਈ ਗਏ, ਸਾਨੂੰ ਤੁਹਾਡਾ ਘਰ ਨਹੀਂ ਲੱਭਿਆ। ਫਿਰ ਕਿਤੇ ਏਦਾਂ ਦੇ ਨਿਆਣੇ ਨੂੰ ਪੁੱਛਿਆ, ਮੈਂ ਕਿਹਾ, ਮੁੰਡਿਆ, ਉਹ ਕੁੜੀ ਵਾਲਿਆਂ ਦਾ ਘਰ ਕਿੱਥੇ ਆ? ਉਹ ਕਹਿੰਦਾ, ਜਿਨ੍ਹਾਂ ਦੇ ਲੈਂਟਰ, ਕਾਨਿਆਂ ਦਾ ਲੈਂਟਰ ਤੇ ਬੋਰੀ ਦਾ ਬੂਹਾ ਲੱਗਾ ਆ, ਉਹ ਆ ਕੁੜੀ ਵਾਲਿਆਂ ਦਾ ਘਰ। ਹੈਂ? ਜਿੱਦਣ ਵਿਆਹਣ ਲੱਗੇ, ਵਿਆਹਣ ਗਏ, ਉਦਣ 2 ਰੁਪਈਏ ਤੋਂ ਵੱਧ ਹੋਰ ਕੋਈ ਨੋਟ ਹੀ ਨਹੀਂ ਨਿਕਲਿਆ ਇਹਨਾਂ ਦੇ ਘਰੋਂ, ਦੇਖ ਲਓ।
ਵੇ ਤੂੰ ਉੱਥੇ ਵਧਾਈ ਮੰਗਣ ਗਿਆ ਸੀ ਜਾਂ ਵਿਆਹੁਣ ਗਿਆ ਸੀ?
ਆ ਛੜੀਓ ਮੜੀਓ, ਰਜਾਈ ਮੰਗਣ ਗਿਆ।
ਵੇ ਮੇਰੀ ਗੱਲ ਸੁਣ, ਵੇ ਤੇਰੇ ਬਾਰੇ ਵੀ ਵਿਚੋਲੇ ਪਤਾ ਕੀ ਕਹਿੰਦੇ ਸੀ?
ਕੀ ਕਹਿੰਦੇ ਸੀ?
ਪਤਾ ਕੀ ਕਹਿੰਦੇ ਸੀ?
ਕੀ ਕਹਿੰਦੇ ਸੀ?
ਕਹਿੰਦੇ ਸੀ, ਮੁੰਡਾ ਤਾਂ ਬਹੁਤ ਪੜ੍ਹਿਆ ਲਿਖਿਆ ਆ।
ਤੇ ਪੜ੍ਹੇ ਲਿਖੇ ਹੈਗੇ ਹੀ ਆ।
ਵੇ ਤੇਰੇ ਕੋਲੋਂ ਤਾਂ ਤੀਜੀ ਨਹੀਂ ਟੱਪੀ ਗਈ।
ਅੱਛਾ, ਮੇਰੇ ਕੋਲ ਤੀਜੀ ਨਹੀਂ ਟੱਪੀ ਗਈ। ਇਹ ਤੇਰਾ ਖਾਨਦਾਨ ਕਿੰਨਾ ਕੁ ਕਿਤੇ ਪੜ੍ਹਿਆ ਲਿਖਿਆ ਹੈ?
ਵੇ ਮੇਰੇ ਬਾਪੂ ਨੇ ਬੀਏ ਕੀਤੀ ਆ, ਬੀਏ।
ਅੱਛਾ।
ਮੇਰੀ ਮਾਂ ਨੇ ਐਮਏ ਕੀਤੀ ਆ।
ਅੱਛਾ, ਤੇਰੇ ਬਾਪੂ ਨੇ ਬੀਏ ਕੀਤੀ, ਤੇਰੀ ਮਾਂ ਨੇ ਐਮਏ ਕੀਤੀ, ਫਿਰ ਤੇਰੀ ਮਾਂ ਨੇ ਪ੍ਰਿੰਸੀਪਲ ਕੀਤਾ, ਫਿਰ ਹੈੱਡਮਾਸਟਰ ਕੀਤਾ, ਫਿਰ ਆਹ ਨਿਚਾਰ ਕੀਤਾ, ਹੈਂ? ਆਹ ਕੌਣ ਆ ਗਿਆ ਹੁੱਕਾ ਜਿਹਾ?
ਦੇਖੋ ਦੇਖ ਕਿੱਦਾਂ ਲੜਨ ਲੱਗੇ ਵੇ, ਕਿੱਦਾਂ ਸਿੰਗ ਫਸਾਏ ਵੇ ਇਹਨਾਂ ਨੇ।
ਉਹ ਤੈਨੂੰ ਸਾਲਿਆ ਸਾਡੀ ਲੜਾਈ ਦਾ ਬੇਲਾਂ ਦਾ, ਹੈਂ? ਤੂੰ ਤਿੰਨਾਂ ਚੋਂ ਨਾ 13 ਚੋਂ, ਰੂੜੀ ਚੋਂ ਨਾ ਢੇਰਾਂ ਚੋਂ, ਕਲੱਚਾਂ ਚੋਂ ਨਾ ਗੇਰਾਂ ਚੋਂ, ਤੂੰ ਹੈ ਕੌਣ ਕੁੱਤੇ ਦੀ ਪੂਛ?
ਉਹ ਤੂੰ ਮੈਨੂੰ ਕੁੱਤਾ ਸੱਦਦਾ ਓਏ?
ਆਹੋ।
ਤੂੰ ਮੈਨੂੰ ਕੁੱਤਾ ਕਹਿੰਦਾ ਓਏ?
ਆਹੋ, ਤੈਨੂੰ
ਤੈਂ ਮੇਰੇ ਪਟਾ ਪਾਇਆ ਕੇ ਦੇਖ ਲਿਆ।
ਆਹ ਦੇਖ ਲਓ ਸਾਧ ਸੰਗਤ ਜੀ, ਆਹ ਆ ਪਿਟਬੁਲ, ਆਹ ਆ ਪਿਟਬੁਲ। ਜੇ ਕਿਸੇ ਨੂੰ ਫੜ ਲੂ ਤੇ ਛੱਡ ਦੂ ਇਹ? ਪਹਿਲਾਂ ਇਹ ਦੱਸੋ, ਛੱਡ ਦੂ?
ਵਧੀਆ ਨਸਲ ਦਾ ਆ।
ਹੈਂ? ਉਹ ਤੂੰ ਤਾਂ ਆ ਜਿਹੜੇ ਗਲੀਆਂ 'ਚ ਘੁੰਮਦੇ ਉਹਨਾਂ ਨਾਲ ਵੀ ਭੈੜਾ ਆ ਤੂੰ।
ਤੁਹਾਡੀ ਲੜਾਈ ਦੇਖ ਦੇਖ ਕੇ ਮੇਰੀ ਤੀਵੀਂ ਵੀ ਬੋਲਣ ਲੱਗ ਪਈ।
ਤੀਵੀਂ ਬੋਲਣ ਲੱਗ ਪਈ, ਪਹਿਲਾਂ ਸਾਲਿਆ ਗੁੰਗੀ ਸੀਗੀ।
ਆਹੋ।
ਮੂੰਹ 'ਚ ਉਹਨੇ ਪਾਨ ਪਾਇਆ ਸੀਗਾ ਜਾਂ ਮੂੰਹ 'ਚ ਉਹਦੇ ਕੇਲਾ ਪਾਇਆ ਸੀਗਾ?
ਲੜੀ ਜਾ ਫਿਰ।
ਲੜੀ ਤਾਂ ਹੈਂ, ਚੰਗੀ ਭਲੀ ਲੜਾਈ ਹੁੰਦੀ ਸੀਗੀ, ਵਿੱਚ ਆ ਕੇ ਮਿੱਟੀ ਪੇਸ ਕਰਕੇ ਰੱਖ ਦਿੱਤੀ। ਇਹ ਹੁਣ ਬੋਲ, ਕੀ ਬੋਲਦੀ ਆ ਤੂੰ? ਹੈਂ? ਬੋਲ, ਬੋਲ।
ਵੇ ਮੇਰੀ ਗੱਲ ਸੁਣ, ਵੇ ਤੇਰੀ ਆ ਮਾਂ ਸਵਖਤੇ ਮੈਨੂੰ ਠਾਲ ਕੇ ਪਤਾ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਪਤਾ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਕਹਿੰਦੀ ਕਿ ਉੱਠ ਕੇ ਮੱਝਾਂ ਦਾ ਗੋਹਾ ਕੂੜਾ ਚੱਕ।
ਤੇ ਤੇਰੀ ਢੂਹੀ ਤੇ ਸਰੀਆ ਪਾਇਆ ਵਾ, ਹੈਂ? ਵੀ ਜਿਹੜਾ ਤੂੰ ਮੱਝਾਂ ਦਾ ਗੋਹਾ ਨਹੀਂ ਚੱਕ ਸਕਦੀ।
ਵੇ ਮੈਂ ਇੰਨੀ ਪੜ੍ਹੀ ਲਿਖੀ, ਵੇ ਤੇਰੇ ਨਾਲ ਵਿਆਹਤੀ, ਤੇ ਮੈਂ ਗੋਹਾ ਚੁੱਕ
ਸੁਣ ਲਓ ਭਰਾਵੋ, ਪੜ੍ਹੀ ਲਿਖੀ ਕਹਿੰਦੀ ਤੇਰੇ ਨਾਲ ਵਿਆਹਤੀ। ਇਹਦੇ ਸਹੁਰਿਆਂ ਨੇ ਵਿਖਾਈ ਵਹੁਟੀ, ਵਿਆਹਤੀ ਨਾਲ ਕਾਲੀ ਝੋਟੀ।
ਵੇ ਤੂੰ ਕੀ ਮੇਰੇ ਸਿਰ ਤੇ ਸਿੰਗ ਵੇਖ ਲਏ?
ਇਹ ਜੇ ਮੈਂ ਤੇਰੇ ਸਿਰ ਤੇ ਸਿੰਗ ਦੇਖ ਲਏ ਹੁੰਦੇ ਤਾਂ ਵਿਆਹ ਵਾਲੇ ਦਿਨ ਸਿਹਰਾ ਬੰਨ੍ਹ ਕੇ ਥੋੜ੍ਹਾ ਢੁਕਣਾ ਸੀਗਾ।
ਫੇਰ?
ਵਿਆਹ ਵਾਲੇ ਦਿਨ ਮੈਂ ਬੰਦੂਕ ਲੈ ਕੇ ਤੇਰੇ ਨਾਲ ਯੁੱਧ ਕਰਦਾ, ਤੇਰੇ ਨਾਲ ਲੜਾਈ ਕਰਦਾ।
ਵੇ ਜੇ ਮੈਨੂੰ ਪਤਾ ਹੁੰਦਾ ਨਾ ਵੀ ਆਹ ਚੂਹਾ ਮੇਰੇ ਪੱਲੇ ਪੈਣਾ, ਵੇ ਮੈਂ ਪਹਿਲੇ ਕੜਿੱਕੀ 'ਚ ਬੁਰਕੀ ਲਾ ਕੇ ਰੱਖਦੀ।
ਅੱਛਾ, ਮੈਨੂੰ ਬੁਰਕੀ ਲਾ ਕੇ ਰੱਖਦੀ, ਮੈਨੂੰ ਚੂਹਾ ਸੱਦਦੀ ਆ। ਇਹ ਮੈਂ ਜਾਣਦਾ ਤੇਰੇ ਖਾਨਦਾਨ ਨੂੰ, ਇਹ ਜਾਣਦਾ ਤੇਰੇ ਭਰਾਵਾਂ ਨੂੰ, ਨਾਲੇ ਜਾਣਦਾ ਤੇਰੇ ਬੁੜ੍ਹੇ ਨੂੰ। ਇਹਦੇ ਭਰਾ ਦੀ ਕਰਤੂਤ ਸੁਣ ਲਓ, ਮੇਰੇ ਨਾਲ ਚਲਾ ਗਿਆ ਪਾਰਟੀ ਦੇ ਵਿੱਚ, ਸਵੇਰੇ ਸਵੇਰੇ ਉੱਥੇ ਨਾਨ ਚੱਲਣ, ਨਾਨ ਚੱਲਣ, ਚਾਪੜ ਚਾਪੜ ਕੇ ਸਾਲਾ 15 ਨਾਨ ਖਾ ਗਿਆ। 15 ਨਾਨ ਖਾ ਕੇ ਢਿੱਡ 'ਚ ਵੱਜ ਗਿਆ ਗੁੱਛਾ। ਕਹਿੰਦਾ, "ਜੀਜਾ, ਮੇਰਾ ਤਾਂ ਕੰਮ ਖਰਾਬ ਹੋ ਗਿਆ।" ਮੈਂ ਕਿਹਾ, "ਏਦਾਂ ਕਰ, ਸਾਹਮਣੇ ਲੈਟਰਿੰਗ ਆ, ਉੱਥੇ ਵੜ ਜਾ।" ਲੈਟਰਿੰਗ 'ਚ ਵੜ ਗਿਆ, ਉੱਥੇ ਅੰਦਰ ਬੈਠਾ ਅੱਧਾ ਘੰਟਾ ਕਰੀ ਜਾਵੇ, ਬਾਹਰ ਕੁਛ ਆਵੇ ਨਾ। ਅੱਧੇ ਘੰਟੇ ਬਾਅਦ ਉੱਪਰ ਨੂੰ ਹੱਥ ਜੋੜ ਕੇ ਖੜ ਗਿਆ, ਕਹਿੰਦਾ, "ਹੇ ਰੱਬਾ, ਹੇ ਰੱਬਾ, ਜਾਂ ਨਾਨ ਕੱਢ ਲਾ ਜਾਂ ਮੇਰੀ ਜਾਨ ਕੱਢ ਲਾ।" ਹੈਂ, ਆਹ ਕਰਤੂਤ ਇਹਦੇ ਭਰਾ ਦੀ। ਇਹਦੇ ਬੁੜ੍ਹੇ ਦੀ ਕਰਤੂਤ ਸੁਣ ਲਓ। ਫੌਜੀ ਆ, ਰਿਟਾਇਰ ਹੋਇਆ, ਫੌਜ ਚੋਂ ਆਇਆ, ਰਫਲ ਲੈ ਆਇਆ, ਕੰਮ ਕੋਈ ਮਿਲਿਆ ਨਹੀਂ, ਮੁੜ ਪੋਲਟਰੀ ਫਾਰਮ ਖੋਲ੍ਹ ਲਿਆ। ਪੋਲਟਰੀ ਫਾਰਮ ਚੋਂ ਘਾਟਾ ਪੈਣ ਲੱਗ ਪਿਆ, ਘਾਟਾ ਪੈਣ ਲੱਗ ਪਿਆ ਤਾਂ ਤੜਕੇ ਬੰਦੂਕ ਚੱਕ ਕੇ ਮੁਰਗੀਆਂ ਦੁਆਲੇ ਹੋ ਗਿਆ। ਉਹਨਾਂ ਨੂੰ ਦਬਕਾ ਮਾਰ ਕੇ ਕਹਿੰਦਾ, "ਏ, ਜੇ ਸਵੇਰ ਨੂੰ ਕਿਸੇ ਨੇ ਦੋ ਆਂਡਿਆਂ ਤੋਂ ਘੱਟ ਦਿੱਤੇ ਤਾਂ ਮੈਂ ਕੱਲੀ ਕੱਲੀ ਨੂੰ ਗੋਲੀ ਮਾਰ ਕੇ ਮਾਰ ਦੇਣਾ।" ਜਦ ਸਵੇਰੇ ਤੜਕੇ ਦੂਏ ਦਿਨ ਗਿਆ, ਮੁਰਗੀਆਂ ਨੇ ਆਂਡਿਆਂ ਦੀਆਂ ਲਾਈਨਾਂ ਲਾਈਆਂ, ਕੱਲੀ ਕੱਲੀ ਮੁਰਗੀ ਮੂਹਰੇ ਦੋ ਦੋ ਆਂਡੇ। ਇਹ ਬੇਬੇ, ਕੱਲੀ ਕੱਲੀ ਮੁਰਗੀ ਮੂਹਰੇ ਦੋ ਦੋ ਆਂਡੇ।
ਅੱਛਾ।
ਇੱਕ ਮੁਰਗੀ ਖੂੰਜੇ 'ਚ ਬੈਠੀ ਵਿਚਾਰੀ, ਉਹਨੂੰ ਕਹਿੰਦਾ, "ਏ, ਤੈਂ ਇੱਕ ਦਿੱਤਾ?" ਉਹ ਦੋਏ ਲੱਤਾਂ ਚੱਕ ਕੇ ਮੂਹਰੇ ਐਂ ਖੜ ਗਿਆ ਜੀ। ਕਹਿੰਦਾ, "ਜਨਾਬ, ਮੈਨੂੰ ਤਾਂ ਮਾਫ਼ ਕਰ ਦਿਓ, ਮੈਂ ਤਾਂ ਇੱਕ ਮਸੀਂ ਦਿੱਤਾ, ਮੈਂ ਤਾਂ ਮੁਰਗਾ ਹਾਂ।"
ਇਹ ਤਾਂ ਮੁਰਗੇ ਨਾਲ ਬੜਾ ਹੀ ਮਾੜਾ ਹੋਇਆ।
ਇਹ ਮੇਰੀ ਗੱਲ ਸੁਣ ਲੈ, ਸਾਡੀ ਮਾਂ ਨੂੰ ਜੀ ਕਿਹਾ ਕਰ, ਜੀ ਕਿਹਾ ਕਰ। ਨਾਲੇ ਇੱਕ ਮੈਨੂੰ ਇਹ ਦੱਸ ਵੀ ਸਾਡੀ ਮਾਂ ਤੈਨੂੰ ਕਹਿੰਦੀ ਕੀ ਆ?
ਵੇ ਤੈਨੂੰ ਪਤਾ ਹੀ ਆ ਕਿ ਤੇਰੀ ਮਾਂ ਮੈਨੂੰ ਸਵਖਤੇ ਠਾਲ ਕੇ ਕਹਿੰਦੀ, ਗੋਹਾ ਕੂੜਾ ਕਰ, ਆ ਘਰ ਦਾ ਕੰਮ ਕਰ। ਵੇ ਮੈਂ ਨਹੀਂ ਕਰਦੀ ਕੋਈ ਕੰਮ ਤੇ ਨਾ ਮੈਂ ਕਰਨਾ।